ਜਿਹ ਘਰ ਕਥਾ ਹੋਤ ਅਰ ਸੰਤਣ, ਇਕ ਨਿਮਖ ਨ ਕੀਨੋ ਮੈਂ ਫੇਰਾ। ਜਿੱਥੇ ਕੋਈ ਰੱਬ ਦੀ ਵਡਿਆਈ ਹੋ ਰਹੀ ਹੈ, ਪ੍ਰਮਾਤਮਾ ਦੀ ਗੱਲ ਚੱਲ ਰਹੀ ਹੈ, ਕੋਈ ਵਾਹਿਗੁਰੂ ਦੀ ਸਿਫਤ ਸਲਾਹ ਹੋ ਰਹੀ ਹੈ, ਕਹਿੰਦੇ ਉੱਥੇ ਅੱਖ ਫਰਕਣ ਜਿੰਨਾ ਸਮਾਂ ਵੀ ਬੈਠਣ ਨੂੰ ਤਿਆਰ ਨਹੀਂ ਹੈ। ਕੀ ਫਰਕ ਪੈਂਦਾ ਕੌਣ ਬੋਲ ਰਿਹਾ, ਕੀ ਬੋਲ ਰਿਹਾ ਹੈ? ਸ਼ਬਦ ਕਿੰਨੇ ਵੀ ਵਧੀਆ ਕਿਉਂ ਨਾ ਹੋਣ ਜੀ, ਵਿਆਖਿਆ ਭਾਵੇਂ ਉੱਚ ਦਰਜੇ ਦੀ ਕਿਉਂ ਨਾ ਹੋ ਰਹੀ ਹੋਵੇ, ਭਾਵੇਂ ਗੁਰੂ ਕਾ ਕੀਰਤਨੀਆ 20 ਸਾਲ ਤਜਰਬੇ ਚੋਂ ਭਾਵੇਂ ਕਿਉਂ ਨਾ ਗੁਰਬਾਣੀ ਸੁਣਾ ਰਿਹਾ ਹੋਵੇ, ਕੀ ਫਰਕ ਪੈਂਦਾ ਹੈ? ਪਰ ਸਾਡਾ ਮਨ ਨਹੀਂ ਨਾ ਲੱਗ ਰਿਹਾ ਉੱਥੇ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਤੋਟੇ ਕੋ ਬੇਗ ਧਾਇਆ। ਔਰ ਸਾਡੇ ਵਿਦਵਾਨ ਪੁਰਸ਼ ਕਹਿੰਦੇ ਸੀ, ਕਈ ਵਾਰ ਨਹੀਂ ਬਦਲਦੀ ਕਥਾ ਬੰਦੇ ਨੂੰ, ਮਾਫ ਕਰਿਓ, ਨਹੀਂ ਬਦਲਦਾ ਕੀਰਤਨ। ਜਿਹਨੂੰ ਸ਼ਬਦ ਦੀ ਚੋਟ ਨਾ ਲੱਗੇ, ਉਹ ਦੁੱਖਾਂ ਦੀ ਚੋਟ ਨਾਲ ਹੀ ਮੁੜਦਾ ਹੈ। ਟਾਵੇਂ ਨੇ ਜਿਹੜੇ ਸ਼ਬਦ ਦੀ ਚੋਟ ਨਾਲ ਮੁੜ ਆਉਣਗੇ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ। ਇਹ ਉਂਗਲਾਂ ਤੇ ਗਿਣ ਜਾਣ ਵਾਲੇ ਵੀ ਗੁਰੂ ਦੇ ਸ਼ਬਦ ਦਾ ਤੀਰ ਹਿਰਦੇ 'ਚ ਵੱਜਿਆ ਤੇ ਬੰਦਾ ਗੁਰੂ ਦਾ ਹੋ ਗਿਆ। ਨਹੀਂ ਤਾਂ ਜਿੰਨਾ ਚਿਰ ਕੋਈ ਜੀਵਨ 'ਚ ਭਾਰੀ ਵਿਪਤਾ ਨਹੀਂ ਨਾ ਆਉਂਦੀ, ਸੰਕਟ ਨਹੀਂ ਨਾ ਆਉਂਦਾ, ਓਨਾ ਚਿਰ ਗੁਰੂ ਵੱਲ ਮੂੰਹ ਕਿੱਥੇ ਹੁੰਦਾ? ਹੋ ਰਹੀ ਹੋਵੇ ਅਗੰਮੀ ਬਾਣੀ ਦਾ ਗਾਇਨ, ਹੋ ਰਹੀ ਹੋਵੇ ਵਿਚਾਰ, ਹੋ ਰਿਹਾ ਹੋਵੇ ਕੀਰਤਨ, ਕੋਈ ਫਰਕ ਨਹੀਂ ਪੈਂਦਾ। ਜਿਹ ਘਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ।